ਸੋ ਤੁਸੀਂ ਦੇਖ ਲਓ, ਰਾਤ ਦੇ ਨੌ ਵੱਜ ਗਏ ਤੇ ਰਾਤ ਦੇ ਨੌ ਵਜੇ ਤੱਕ ਵੀ ਕਸਟਮਰ ਦੀਆਂ ਲਾਈਨਾਂ ਲੱਗੀਆਂ ਆ।
ਹਾਂਜੀ ਹਾਂਜੀ, ਆਹ ਦੇਖੋ ਨੌ ਵਜੇ ਤੱਕ ਵੀ ਗੱਡੀਆਂ ਖੜੀਆਂ ਤੇ ਲੋਡਿੰਗ ਚੱਲ ਰਹੀ ਆ। ਆਜੋ ਤੁਹਾਨੂੰ ਲੋਡਿੰਗ ਵਾਲੇ ਮੁੰਡਿਆਂ ਨਾਲ ਵੀ ਗੱਲਬਾਤ ਕਰਾਉਣੇ ਆ ਜੀ।
ਇਹ ਮਾਛੀਵਾੜਾ ਸਾਹਿਬ ਗੱਡੀ ਚੱਲੀ ਆ?
ਮਾਛੀਵਾੜਾ ਚੱਲੀ ਆ ਜੀ, ਰਾਤ ਦੇ ਨੌ ਵਜੇ ਹੋਏ ਆ, ਲੋਡਿੰਗ ਸਾਡੀ ਦਸ ਵਜੇ ਤੱਕ।
ਇਹ ਜਲੰਧਰ ਚੱਲੀ ਹੈ ਜੀ।
ਇਹ ਜਲੰਧਰ ਚੱਲੀ ਆ। ਅੱਛਾ, ਆ ਬਾਈ ਜੀ ਗ੍ਰੇਨਾਈਟ ਚੱਲਣ ਲੱਦ ਕੇ ਵੀ
ਗ੍ਰੇਨਾਈਟ ਚੱਲਿਆ ਜੀ, ਇਹ ਵੀ ਜਲੰਧਰ ਚੱਲਿਆ ਜੀ। ਇੱਧਰ ਵੀ ਆਜੋ, ਇੱਧਰ ਵੀ ਗੱਲ ਕਰਾਉਣੇ ਆ ਜੀ, ਇਹ ਕਿੱਥੇ ਚੱਲੀ ਆ ਗੱਡੀ ਪੁੱਛਦੇ ਆ ਜੀ।
ਉਧਰ ਦੇਖੋ। ਹਾਂਜੀ ਸਰ, ਕਿੱਥੇ ਜਾ ਰਹੀ ਗੱਡੀ ਇਹ? ਅੱਛਾ, ਇਹ ਨਵਾਂ ਸ਼ਹਿਰ ਜਾ ਰਹੀ ਆ। ਇਸ ਤੋਂ ਇਲਾਵਾ ਉਧਰ ਦੇਖੋ ਗੱਡੀਆਂ ਖੜੀਆਂ, ਉਹ ਵੀ ਜਾ ਰਹੀਆਂ।
ਮੈਂ ਕਿਹਾ ਜੀ ਆਜੋ,
ਮਤਲਬ ਲਾਈਨਾਂ ਲੱਗੀਆਂ ਜਿੱਦਾਂ ਰੇਲਵੇ ਸਟੇਸ਼ਨ ਤੇ ਰੇਲ ਗੱਡੀਆਂ ਖੜੀਆਂ ਹੁੰਦੀਆਂ, ਬੱਸ ਅੱਡੇ ਤੇ ਬੱਸਾਂ ਖੜੀਆਂ ਹੁੰਦੀਆਂ।
ਮੈਂ
ਗੋਰਾ ਟਾਇਲ ਤੇ ਇਦਾਂ ਗੱਡੀਆਂ ਭਰ ਭਰ ਖੜ ਗਈਆਂ। ਕੋਈ ਨਵਾਂ ਸ਼ਹਿਰ, ਕੋਈ ਜਲੰਧਰ, ਕੋਈ ਹਰਿਆਣਾ, ਕੋਈ ਜੰਮੂ ਕਸ਼ਮੀਰ, ਕੋਈ ਪਠਾਨਕੋਟ, ਸਾਰੇ ਪਾਸੇ ਜਾ ਰਿਹਾ ਆ। ਇੱਕ ਬਾਈ ਦੋ ਸਾਈਜ਼ ਦਾ ਰੇਟ ਦੱਸੋ ਕੀ ਆ?
ਉਹ ਛੱਡੋ ਜੀ ਛੱਡੋ, ਇੱਕ ਬਾਈ ਦੋ ਦੀਆਂ ਟਾਈਲਾਂ ਕੌਣ ਲਾਉਂਦਾ ਜੀ ਅੱਜ ਕੱਲ? ਇੱਕ ਬਾਈ ਦੋ ਦੀਆਂ ਟਾਈਲਾਂ ਕੋਈ ਨਹੀਂ ਲਾਉਂਦਾ ਜੀ ਅੱਜ ਕੱਲ।
ਚਲੋ ਭਾਜੀ, ਦੋ ਬਾਈ ਦੋ ਦਾ ਦੱਸ ਦਿਓ।
ਤੱਗੜ ਸਾਹਿਬ, ਦੋ ਬਾਈ ਦੋ ਦੀਆਂ ਵੀ ਕੋਈ ਨਹੀਂ ਲਾਉਂਦਾ। ਸੋਨੂੰ ਅੱਜ ਕੱਲ ਜੋ ਟਾਈਲਾਂ ਵੱਡੀਆਂ ਚੱਲਦੀਆਂ ਜੀ ਉਹ ਦਿੰਨੇ ਆ ਜੀ।
ਬੰਦੇ ਬੰਦੇ ਜਿੱਡੀਆਂ ਟੈਲਾਂ ਹੈ।
ਮੈਂ ਕਿਹਾ ਜੀ ਬੰਦੇ ਤੋਂ ਵੀ ਵੱਡੀਆਂ ਜੀ, ਮੇਥੇ ਮੇਰੇ ਕੱਦ ਤੋਂ ਤਾਂ ਵੱਡੀਆਂ ਗਈਆਂ ਜੀ, ਦੇਖ ਲਓ, ਚੈੱਕ ਕਰ ਲਓ।
ਹੁਣ ਤੁਸੀਂ ਭਾਜੀ, ਤੁਸੀਂ ਹੁਣ ਕਹਿਣਾ ਇਹ ਸੌ ਰੁਪਏ ਫੁੱਟ ਆ ਟਾਇਲ, ਸਾਨੂੰ ਬਜਟ ਦੇ ਵਿੱਚ ਚਾਹੀਦੀਆਂ।
ਮੈਂ ਕਿਹਾ ਜੀ ਗੋਰਾ ਟਾਇਲ ਤੇ ਸਮਰ ਮੇਲਾ ਚੱਲ ਰਿਹਾ ਜੀ, ਓਨਲੀ ਅਠੱਤੀ ਰੁਪਏ ਫੁੱਟ ਦੇ ਵਿੱਚ ਚਾਰ ਬਾਈ ਛੇ ਦੀ ਟਾਇਲ। ਸਕਰੀਨਸ਼ਾਟ ਲੈ ਲਓ ਜਿਹਨੇ ਲੈਣਾ ਜੀ।
ਚਾਰ ਬਾਈ ਛੇ ਦਾ ਸਾਈਜ਼ ਅਠੱਤੀ ਰੁਪਏ।
ਚਾਰ ਚਾਰ ਬਾਈ ਛੇ ਦਾ ਓਨਲੀ ਅਠੱਤੀ ਰੁਪਏ ਫੁੱਟ ਦੇ ਵਿੱਚ। ਕੁਆਲਿਟੀ ਚੈੱਕ ਕਰ ਲਓ ਜੀ।
ਭਾਈ ਇਹ ਇਹ ਤਾਂ ਟੁੱਟਦੀਆਂ ਹੀ ਨਹੀਂ।
ਮੈਂ ਕਿਹਾ ਮੈਂ ਕਿਹਾ ਅਨਬ੍ਰੇਕੇਬਲ ਟਾਈਲਾਂ ਦੇ ਵਿੱਚ ਇੱਕੋ ਹੀ ਨਾਮ ਆਉਂਦਾ ਜੀ ਗੋਰਾ ਟਾਇਲ ਦਾ।
ਆਹ ਤਾਂ ਹੋਟਲਾਂ ਦਾ ਡਿਜ਼ਾਈਨ ਹੈ, ਇਹਦਾ ਰੇਟ ਤਾਂ ਪੱਕਾ ਜ਼ਿਆਦਾ ਹੋਊ।
ਮੈਂ ਕਿਹਾ ਇਹ ਵੀ ਅਠੱਤੀ ਰੁਪਏ ਫੁੱਟ ਦੇ ਵਿੱਚ ਜੀ। ਲਓ ਚਾਰ ਬਾਈ ਛੇ ਦੀਆਂ ਟਾਈਲਾਂ ਦੇਖੋ, ਪੜਾਕੇ ਪੈਂਦੇ ਆ ਜੀ ਚਾਰ ਬਾਈ ਛੇ ਦੇ ਵਿੱਚ। ਹਾਈ ਗਲੋਸ ਵੀ ਓਨਲੀ ਅਠੱਤੀ ਰੁਪਏ ਫੁੱਟ ਦੇ ਵਿੱਚ ਜੀ। ਤੱਗੜ ਸਾਹਿਬ ਤੁਸੀਂ ਚੈੱਕ ਕਰਦੇ ਜਾਓ ਜੀ। ਆ ਲਓ,
ਬਾਈ ਜੀ, ਆਹ ਤਾਂ ਪੰਜ ਪੰਜ ਛੇ ਸੱਤ ਸੱਤ ਸੌ ਅੱਠ ਸੌ ਰੁਪਏ ਸਕੁਅਰ ਫੁੱਟ ਦਾ ਮਾਰਬਲ ਹੁੰਦਾ, ਉਦਾਂ ਦਾ ਡਿਜ਼ਾਈਨ ਆ।
ਇਹ ਇਹ ਇਟਾਲੀਅਨ ਹੈ ਜੀ, ਇਟਾਲੀਅਨ, ਠੀਕ ਹੈ ਜੀ। ਇਹਦਾ ਰੇਟ ਮਾਰਕੀਟ ਦਾ ਸੱਚੀਓ ਪੰਜ ਸੌ ਰੁਪਏ ਫੁੱਟ ਹੈ ਜੀ, ਲੇਕਿਨ ਗੋਰਾ ਟਾਇਲ ਤੇ ਓਨਲੀ ਅਠੱਤੀ ਰੁਪਏ ਫੁੱਟ ਦੇ ਵਿੱਚ ਜੀ। ਤੀਹ ਚੌਂਹਠ ਦੇ ਗ੍ਰੇ ਪੈਟਰਨ ਦੇ ਵਿੱਚ ਇਹ ਵੀ ਓਨਲੀ ਤੀਹ ਰੁਪਏ ਫੁੱਟ ਦੇ ਵਿੱਚ ਜੀ, ਤੀਹ ਰੁਪਏ ਕਰਤਾ ਜੀ।
ਅੱਛਾ, ਤੀਹ ਰੁਪਏ ਕਰਤਾ।
ਇੱਧਰ ਦੇਖੋ, ਇਹ ਵੀ ਬੱਤੀ ਚੌਂਹਠ ਦਾ ਸਾਈਜ਼ ਜੀ, ਓਨਲੀ ਤੀਹ ਰੁਪਏ ਫੁੱਟ ਦੇ ਵਿੱਚ ਲੈ ਜਾਓ। ਹੋਰ
ਸਾਰਾ ਪੰਜਾਬ ਘੁੰਮ ਲਓ, ਪੰਜਾਬ ਸੱਤਰ ਰੁਪਏ ਸਕੁਅਰ ਫੁੱਟ ਤੋਂ ਘੱਟ ਨਹੀਂ ਕੋਈ ਦਿੰਦਾ। ਉਹ ਗੋਰਾ ਟਾਇਲ ਕਹਿੰਦਾ ਤੀਹ ਰੁਪਏ square foot.
Sir
stock check ਕਰੋ, ਸਟਾਕ ਨਿਗਾਹ ਘੁਮਾ ਦਿਓ ਚਾਰੇ ਪਾਸੇ, ਦੇਖੋ ਕਿੱਡਾ ਵੱਡਾ ਸਟਾਕ ਆ, ਭਾਵੇਂ ਟਰੱਕ ਭਰ ਕੇ ਲੈ ਜਾਓ। ਇੱਥੇ ਇਦਾਂ ਨਹੀਂ ਕਹਿੰਦੇ ਵੀ ਕੱਲ ਆਇਓ ਪਰਸੋਂ ਆਇਓ। ਬਾਈ ਜੀ, ਪਾਰਕਿੰਗ ਟਾਇਲ ਦਾ ਰੇਟ ਕੀ ਆ?
ਪਾਰਕਿੰਗ ਵੀ ਦਿੱਤੀ ਤੱਗੜ ਸਾਹਿਬ ਓਨਲੀ ਤੀਹ ਰੁਪਏ ਫੁੱਟ ਦੇ ਵਿੱਚ ਜੀ।
ਬਾਈ ਤੁਸੀਂ ਪੈਸੇ ਪੂਸੇ ਕਮਾਉਣੇ ਕਮਾਉਣੇ ਨਹੀਂ ਲੱਗਦੇ ਮੈਨੂੰ।
ਮੈਂ ਕਿਹਾ ਜੀ ਆਪਾਂ ਲੋਕਾਂ ਦੇ ਫਾਇਦੇ ਕਰਨੇ ਆ ਜੀ। ਇਹ ਐਲੀਵੇਸ਼ਨ ਟਾਇਲ ਜੀ, ਐਲੀਵੇਸ਼ਨ ਵੀ ਘਰਾਂ ਦੀ ਸ਼ਾਨ ਹੁੰਦੀ ਆ ਜੀ, ਓਨਲੀ ਤੀਹ ਰੁਪਏ ਫੁੱਟ ਦੇ ਵਿੱਚ ਜੀ।
ਹਾਂਜੀ, ਦੇਖੋ ਵੱਡੀਆਂ ਵੱਡੀਆਂ ਗੱਡੀਆਂ ਖੜੀਆਂ ਕਰ ਲਓ, ਫੋਰਚੂਨਰ ਟਰੈਕਟਰ, ਮਜ਼ਬੂਤ ਟਾਈਲਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਆਹ ਤਾਂ ਬਾਈ ਮਹਿੰਗਾ ਰੇਟ ਆ, ਡਿਜ਼ਾਈਨ ਹੀ ਬੜਾ ਸੋਹਣਾ ਇਹ ਤਾਂ ਹੈਗਾ।
ਇਹ ਵੀ ਓਨਲੀ ਤੀਹ ਰੁਪਏ ਫੁੱਟ ਦੇ ਵਿੱਚ ਜੀ ਤੁਹਾਨੂੰ ਦਿੱਤੀ ਪਾਰਕਿੰਗ ਟਾਇਲ ਜੀ। ਤੇ ਇਹ ਚਾਰ ਬਾਈ ਚਾਰ ਦਾ ਸਾਈਜ਼ ਜੀ। ਪਹਿਲੀ ਗੱਲ ਤਾਂ ਮਾਰਕੀਟ ਦੇ ਵਿੱਚ ਮਿਲਦਾ ਨਹੀਂ, ਜੇ ਮਿਲਦਾ ਤਾਂ ਵੈਸੇ ਸੱਤਰ ਅੱਸੀ ਰੁਪਏ ਫੁੱਟ ਹੁੰਦਾ ਜੀ। ਗੋਰਾ ਟਾਇਲ ਇਹ ਵੀ ਦੇ ਰਿਹਾ ਓਨਲੀ ਤੀਹ ਰੁਪਏ ਫੁੱਟ ਦੇ ਵਿੱਚ।
ਇਹ ਵੀ ਤੀਹ ਰੁਪਏ ਚ ਕਰਤਾ।
ਇਹ ਵੀ ਤੀਹ ਰੁਪਏ ਫੁੱਟ ਤੇ ਦੋ ਬਾਈ ਚਾਰ ਵੀ ਦਿੱਤਾ ਤੀਹ ਰੁਪਏ ਫੁੱਟ ਦੇ ਵਿੱਚ।
ਅੱਛਾ, ਭਾਵੇਂ ਪਾਰਕਿੰਗ ਟਾਈਲ ਲੈ ਲਓ, ਚਾਹੇ ਕੰਧ ਤੇ ਲਾਉਣਾ ਹੀ ਲੈ ਲਓ, ਚਾਹੇ ਬਾਥਰੂਮ ਬਣਾ ਲਓ, ਚਾਹੇ ਐਲੀਵੇਸ਼ਨ ਬਣਾ ਲਓ, ਤੀਹ ਰੁਪਏ ਸਕੁਅਰ ਫੁੱਟ।
ਹਾਂਜੀ ਹਾਂਜੀ, ਤੀਹ ਰੁਪਏ ਫੁੱਟ ਦੇ ਵਿੱਚ ਗੋਰਾ ਟਾਇਲ ਤੇ ਸਮਰ ਮੇਲਾ ਲੱਗਿਆ ਹੋਇਆ ਜੀ।
ਉਹ ਭਾਜੀ ਟਾਈਲਾਂ ਦਾ ਤੁਸੀਂ ਫਾਇਦਾ ਕਰਤਾ, ਉਹ ਸਵਾਦ ਤਾਂ ਤਾਂ ਆਉਣਾ, ਗ੍ਰੇਨਾਈਟ ਵੀ ਫਾਇਦਾ ਕਰਕੇ ਦੱਸੋ।
ਮੈਂ ਕਿਹਾ ਜੀ ਇੱਕ ਸੌ ਤੀਹ ਰੁਪਏ ਫੁੱਟ ਦੇ ਵਿੱਚ ਗ੍ਰੇਨਾਈਟ ਜੀ। ਸੋ ਹਾਂਜੀ ਹਾਂਜੀ ਤੱਕੜ ਸਾਹਿਬ, ਮਾਰਕੀਟ 'ਚ ਵਿਕਦਾ ਇੱਕ ਸੌ ਤੀਹ ਰੁਪਏ ਜੀ, ਲੇਕਿਨ ਆਪਣੇ ਕੋਲੇ ਪੰਜਾਹ ਪਰਸੈਂਟ ਡਿਸਕਾਊਂਟ ਓਨਲੀ ਪੈਂਹਠ ਰੁਪਏ ਫੁੱਟ ਦੇ ਵਿੱਚ ਗ੍ਰੇਨਾਈਟ ਜੀ।
ਇੱਕ ਸੌ ਤੀਹ ਰੁਪਏ ਦੇ ਵਿੱਚ ਸਿਰਫ ਪੈਂਹਠ ਰੁਪਏ ਫੁੱਟ ਦੇ ਵਿੱਚ।
ਮੈਂ ਕਿਹਾ ਸਿਰਫ ਪੈਂਹਠ ਰੁਪਏ ਫੁੱਟ ਦੇ ਵਿੱਚ ਗ੍ਰੇਨਾਈਟ। ਆਜੋ ਇਹਦੇ 'ਚ ਕਲਰ ਆਪਸ਼ਨ ਦਿਖਾਉਣੇ ਆ ਤੁਹਾਨੂੰ। ਕਾਲ ਕਾਲਾ ਸ਼ਾਹ ਕਾਲਾ, ਇਹ ਵੀ ਓਨਲੀ ਪੈਂਹਠ ਰੁਪਏ ਫੁੱਟ ਦੇ ਵਿੱਚ। ਆਜੋ ਜਲਦੀ ਜਲਦੀ ਗੋਰਾ ਟਾਇਲ ਤੇ ਕਰ ਲਓ।
ਚਾਹੇ ਪੌੜੀਆਂ ਦੇ ਵਿੱਚ ਪੱਥਰ ਲਾਉਣਾ, ਚਾਹੇ ਕਿਚਨ ਦੀਆਂ ਸੈਲਫਾਂ ਤੇ ਲਾਉਣਾ, ਚਾਹੇ ਲਾਉਣਾ ਤੁਸੀਂ ਘਰ ਦੀਆਂ ਫਰਸ਼ਾਂ ਤੇ, ਗ੍ਰੇਨਾਈਟ ਦੇ ਵਿੱਚ ਹੀ ਵੱਡੇ ਫਾਇਦੇ ਬਾਈ। ਪੈਂਹਠ ਰੁਪਏ ਦਾ ਉੱਪਰ ਆ ਵੀ ਸਟਾਕ ਹੈਗਾ ਆਪਣੇ ਕੋਲ।
ਹਾਂਜੀ ਹਾਂਜੀ ਹਾਂਜੀ, ਪੈਂਹਠ ਰੁਪਏ ਫੁੱਟ ਤੋਂ ਗ੍ਰੇਨਾਈਟ ਸਟਾਰਟ ਹੁੰਦਾ ਜੀ। ਜੋ ਮਰਜ਼ੀ ਰੇਟ ਵਾਲਾ, ਜਿੱਥੋਂ ਵਾਲਾ ਮਰਜ਼ੀ ਲੈ ਜਾਓ ਜੀ। ਗ੍ਰੇਨਾਈਟ ਅਨਲਿਮਟਿਡ ਸਟਾਕ ਦੇ ਨਾਲ ਲੈ ਕੇ ਆਏ ਆ ਗੋਰਾ ਟਾਇਲ ਤੇ ਜੀ ਤੁਹਾਨੂੰ ਗ੍ਰੇਨਾਈਟ ਅਨਲਿਮਟਿਡ ਅਨਲਿਮਟਿਡ ਕਲਰ ਜੀ।
ਦੇਖੋ ਫਾਇਦੇ ਹੋਣੇ ਆ, ਵੀਡੀਓ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਇੱਧਰ ਦੇਖੋ, ਇਹ ਪੂਰੇ ਇੰਡੀਆ ਦਾ ਸਭ ਤੋਂ ਵੱਡਾ ਬ੍ਰਾਂਡ ਬਣ ਗਿਆ ਗੋਰਾ ਟਾਇਲ। ਆਹ ਦੇਖੋ ਪ੍ਰੀਮੀਅਮ ਕੁਆਲਿਟੀ, ਸੌ ਪਰਸੈਂਟ ਪ੍ਰੀਮੀਅਮ ਕੁਆਲਿਟੀ ਆ, ਵੱਡੇ ਵੱਡੇ ਸਾਈਜ਼ ਆ, ਕੌਡੀਆਂ ਦੇ ਭਾਅ। ਗੋਰਾ ਟਾਇਲ Rampura Phul ਆਉਣਾ ਤੁਸੀਂ, ਨੰਬਰ ਸਕਰੀਨ ਤੇ ਆ, ਵੱਡੇ ਫਾਇਦੇ ਗੋਰਾ ਟਾਇਲ ਤੇ ਤੁਹਾਡੇ ਹੋਣੇ ਆ।
Rampura Phul.